ਏਕਮ ਆ ਗਿਆ ਫਤਾਹਪੁਰੀਆ। ਆਹਾ ਕਹਿੰਦੇ ਵੀ ਏਕਮ ਫਤਾਹਪੁਰੀਆ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਵੀ ਦੱਸੋ ਜਰਾ। ਆ ਆ ਸਵਾਦ ਖੇਡ ਕਬੱਡੀ ਦਾ। ਫਰੰਦੀਪੁਰੀਆ ਗੋਪੀ ਮੇਰੇ ਵੀਰੋ, ਦੁਨੀਆ ਉਸਤਾਦ ਕਹਿੰਦੀ ਹੈ, ਕੋਈ ਕਹਿੰਦੇ ਵੀ ਹਿਮਾਲਿਆ ਪਰਬਤ ਕਹਿੰਦਾ ਹੈ, ਕੋਈ ਚੀਨ ਦੀ ਦੀਵਾਰ ਕਹਿੰਦਾ ਗੱਭਰੂ ਨੂੰ। ਬਹੁਤ ਲੰਮਾ ਸਫ਼ਰ ਹੋ ਗਿਆ ਖੇਡ ਕਬੱਡੀ ਦਾ ਫਰੰਦੀਪੁਰੀਏ ਗੋਪੀ ਦਾ। ਅਨੇਕਾਂ ਮੇਰੇ ਵੀਰੋ ਚੇਲੇ ਗੋਪੀ ਫਰੰਦੀਪੁਰੀ ਨੇ ਸਾਡੀ ਮਾਂ ਖੇਡ ਕਬੱਡੀ ਨੂੰ ਦਿੱਤੇ ਹੈ। ਮੈਂ ਜਦੋਂ ਗੋਪੀ ਫਰੰਦੀਪੁਰੀ ਆਇਆ, ਉਹਦੀ ਵੀ ਗੱਲ ਕਰੂੰਗਾ। ਉਹਨਾਂ ਚੋਂ ਇੱਕ ਆ ਹੈ ਏਕਮ ਫਤਾਹਪੁਰੀਆ ਮੇਰੇ ਵੀਰੋ, ਜਿਸ ਗੱਭਰੂ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਜਲਾਲਪੁਰ ਦੇ ਪਾਲੇ ਜਿਹੜੀਆਂ ਆਸਾਂ ਨੇ। ਇੱਕ ਵਾਰ ਫੇਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਜਿਉਂਦਾ ਰਹਿ। ਇਹ ਦਗਾਲ ਦੇ ਬਿੱਟੂ ਵਾਂਗੂ, ਇਹ ਜਲਾਲਪੁਰ ਦੇ ਪਾਲੇ ਵਾਂਗੂ, ਇਹ ਆਪਣੇ ਉਸਤਾਦ ਵਾਂਗੂ ਮੇਰੇ ਵੀਰੋ ਦੁਨੀਆ ਦਾ ਰੁਸਤਮ ਬਣੇ। ਗੋਪੀ ਫਰੰਦੀਪੁਰੀ ਆਇਆ ਹੈ। ਸਰਦਾਰ ਤਰਲੋਕ ਸਿੰਘ ਮੱਲੀ, ਮਾਣ ਹੈ ਬਾਪੂ ਨੂੰ ਮੇਰੇ ਵੀਰੋ ਖੇਡ ਤੇ ਗੋਪੀ ਫਰੰਦੀਪੁਰੀਆ। ਮੈਂ ਇੱਕ ਗੱਲ ਕਰਨ ਲੱਗਿਆ ਗੋਪੀ ਦੀ। ਗੋਪੀ, ਆਪਾਂ ਸਾਰੇ ਜਾਣਦੇ ਆ ਕਿ ਗੋਪੀ ਫਰੰਦੀਪੁਰ ਨੂੰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ। ਪੁੱਤਰ ਪੜ੍ਹਨ ਲਿਖਣ ਲੱਗਿਆ। ਕਦੇ ਵੀ ਹੈਪਨ ਹੈ, ਕਦੇ ਵੀ ਕਿਸੇ ਨਾਲ ਵੀ ਹੋ ਸਕਦਾ। ਆਪਾਂ ਅਕਸਰ ਪੜ੍ਹਦੇ ਹਾਂ, ਦੇਖਦੇ ਹਾਂ, ਸੁਣਦੇ ਹਾਂ। ਗੋਪੀ ਦੇ ਬੇਟੇ ਨਾਲ ਵੀ ਹੈਪਨ ਹੋਇਆ। ਗੋਪੀ ਦੇ ਬੇਟੇ ਦੇ ਸੱਟ ਲੱਗੀ ਸਕੂਲ ਜਾਂਦੇ ਸਮੇਂ ਬੱਸ ਦੇ ਨਾਲ। ਉਹ ਅਚਾਨਕ ਹੋ ਗਿਆ, ਰੱਬ ਜਾਣਦਾ ਵੀ ਕਿਵੇਂ ਹੋਇਆ, ਸੱਟ ਬਹੁਤ ਜ਼ਿਆਦਾ ਲੱਗੀ। ਪਰ ਗੋਪੀ ਨੇ ਆਪਣੇ ਪੁੱਤਰ ਨੂੰ ਮੇਰੇ ਵੀ ਉਹ ਡੋਲਣ ਨਹੀਂ ਦਿੱਤਾ ਤੇ ਨਾ ਆਪ ਡੋਲਿਆ, ਨਾ ਪਰਿਵਾਰ ਡੋਲਿਆ। ਅਡੋਲ ਰਹਿ ਕੇ ਆਪਣੇ ਪੁੱਤ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ। ਦੋ ਹਜ਼ਾਰ ਤੇਈ ਦੀ ਗੱਲ ਕਰਾਂ ਵੀ ਸਿਡਨੀ ਕਲੱਬ ਮੇਰੇ ਵੀ ਉਹ ਸਾਡੇ ਡਿੰਪੀ ਸੰਧੂ ਦੀ ਦੋ ਹਜ਼ਾਰ ਤੇਈ ਦੀ ਗੱਲ ਹੈ ਕਿ ਗੋਪੀ ਦਾ ਬੇਟਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਬਹੁਤ ਸੀਰੀਅਸ ਸੀਗਾ। ਪਰ ਡਿੰਪੀ ਸੰਧੂ ਸਿਡਨੀ ਵਾਲਾ ਕਹਿੰਦਾ, ਗੋਪੀ ਤੈਨੂੰ ਕਿਰਪਾ ਕਰਕੇ ਆਸਟ੍ਰੇਲੀਆ ਆਉਣਾ ਪੈਣਾ ਹੈ, ਆਸਟ੍ਰੇਲੀਆ ਸਾਡੇ ਕੱਪ ਤੇ ਆਉਣਾ ਪੈਣਾ ਹੈ। ਤੇ ਇਹ ਉਹ ਧਾਕੜ ਜੱਟ ਹੈ ਮਾਝੇ ਦੀ ਖੇਡ ਕਬੱਡੀ ਦਾ, ਸਾਡੇ ਪੰਜਾਬ ਦੀ ਖੇਡ ਕਬੱਡੀ ਦਾ। ਇਹ ਕਹਿੰਦਾ ਕੋਈ ਗੱਲ ਨਹੀਂ, ਮੈਂ ਬੇਟੇ ਨੂੰ ਬਾਬੇ ਨਾਨਕ ਦੇ ਸਹਾਰੇ ਛੱਡ ਦਿੰਦਾ, ਬਾਬੇ ਨਾਨਕ ਦਾ ਇਹਦੇ ਸਿਰ ਦੇ ਉੱਪਰ ਹੱਥ ਨੂੰ ਕੱਖ ਨਹੀਂ ਹੋਣਾ, ਮੇਰਾ ਬੇਟਾ ਚੜ੍ਹਦੀ ਕਲਾ ਚ ਰਹੂਗਾ। ਸੋ ਇਹ ਬੰਦੇ ਨੇ ਆਪਣੇ ਬੇਟੇ ਨੂੰ ਹਸਪਤਾਲ ਵਿੱਚ ਛੱਡ ਕੇ ਡਿੰਪੀ ਸੰਧੂਰਾਂ ਦੇ ਕੱਪ ਤੇ ਜਾ ਕੇ ਹਾਜ਼ਰੀ ਲਗਵਾਈ। ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਕਹਿਣ ਤੋਂ ਭਾਵ ਕਿ ਯਾਰਾਂ ਦਾ ਯਾਰ ਹੈ, ਯਾਰੀਆਂ ਨਿਭਾਉਣ ਵਾਲਾ ਹੈ ਤੇ ਕਬੱਡੀ ਵਾਲੇ ਨਾਲ ਖੜਨ ਵਾਲਾ ਹੈ। ਉੱਨੀ ਸੌ ਉਨਾਨਵੇਂ ਦਾ ਜਨਮ ਹੈ ਮੇਰੇ ਵੀਰੋ, ਅੱਜ ਸੈਂਤੀ ਸਾਲ ਦੀ ਉਮਰ ਹੋ ਗਈ ਹੈ। ਘੱਟੋ ਘੱਟ ਅਠਾਰਾਂ ਉੱਨੀ ਸਾਲ ਖੇਡਦਿਆਂ ਨੂੰ ਹੋ ਗਈ ਹੈ। ਇਹ ਲੰਮੀ ਪਾਰੀ ਦਾ ਘੋੜਾ ਹੈ। ਗੱਲ ਮੈਂ ਕੀਤੀ ਕਿ ਪ੍ਰੀਤ ਲੱਧੂ, ਇਹਨੇ ਬੜੇ ਮਾਣ ਦੇ ਨਾਲ ਆਖਿਆ ਕਿ ਜਿੱਥੇ ਮਰਜ਼ੀ ਖੇਡੇ, ਜਿੱਥੇ ਮਰਜ਼ੀ ਰਵੇ, ਮੇਰਾ ਅਸ਼ੀਰ ਉਹਦੇ ਅਸ਼ੀਰਵਾਦ ਨਾਲ ਸਦਾ ਰਵੇਗਾ ਤੇ ਸਦਾ ਹੀ ਮੇਰਾ ਚੇਲਾ ਕਹਾਵੇਗਾ। ਮੈਨੂੰ ਉਹ ਤੇ ਵੀ ਮਾਣ ਹੈ, ਮੈਨੂੰ ਏਕਮ ਤੇ ਵੀ ਮਾਣ ਹੈ। ਜ਼ੋਰਦਾਰ।
ਆਹ ਦੇਖੋ ਮੇਰੇ ਮਿੱਤਰੋ, ਗੋਪੀ ਉਸਤਾਦ ਦੀ ਸੋਚ ਨੂੰ ਸਲਾਮ ਆ। ਏਕਮ ਲਈ ਵੀ ਓਨਾ ਹੀ ਪਿਆਰ ਆ ਤੇ ਪ੍ਰੀਤ ਲੱਧੂ ਵਾਸਤੇ ਵੀ। ਸਾਡੀਆਂ ਰੋਜ਼ਾਨਾ ਅਪਡੇਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।